ਹਾਂ ਜੋ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਵੱਡੀ ਮੁਹਿੰਮ ਨੂੰ ਉਸ ਵੇਲੇ ਵੱਡਾ ਸਫਲਤਾ ਦਾ ਹੰਗਾਰਾ ਮਿਲਿਆ ਜਦੋਂ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੱਲ ਮਿਤੀ 4 12 24 ਨੂੰ ਸਾਡੀ ਸੀਆਈਏ ਦੀ ਟੀਮ ਨੇ ਇੱਕ ਮੁਖਬਰ ਤੋਂ ਮਿਲੀ ਟਿਪ ਤੇ ਪੰਜ ਵਿਅਕਤੀਆਂ ਨੂੰ 5 1 ਕਿਲੋ 500 ਗ੍ਰਾਮ ਅਫੀਮ ਨਾਲ ਗ੍ਰਿਫਤਾਰ ਕੀਤਾ ਸਾਡੇ ਸੀਆਈਏ ਦੇ ਐਸਆਈ ਦਰਨੈਲ ਸਿੰਘ ਨੂੰ ਉਹਦੇ ਇੱਕ ਖਾਸ ਮੁਖਬਰ ਨੇ ਇਤਲਾਹ ਦਿੱਤੀ ਸੀ ਕਿ ਇਹ ਪੰਜ ਬੰਦੇ ਅਫੀਮ ਵੇਚਦੇ ਆ ਜੋ ਅੱਜ ਇੱਕ ਚਿੱਟੇ ਰੰਗ ਦੀ ਵਰਨਾਕਾਰ ਦੇ ਉੱਤੇ ਜਿਹਦਾ ਨੰਬਰ ਪੀਬੀ ਸੌਰੀ ਡੀਐਲ 8C A N 5539 ਹੈ ਉਹਦੇ ਤੇ ਸਵਾਰ ਹੋ ਕੇ ਹੀ ਸੀਮ ਨਾਲਾ ਲਿੰਕ ਮਹਿਰ ਪਿੰਡ ਚੁਗਾਵਾ ਦੇ ਸੱਜੇ ਹੱਥ ਕੱਚੀ ਜਿਹੜੀ ਪਟੜੀ ਦੇ ਉੱਤੇ ਖੜੇ ਆ ਤੇ ਆਪਣੇ ਗਾਹਾਂ ਦੀ ਵੇਟ ਕਰਦੇ ਆ ਵੇਚਣ ਆਸਤੇ ਇਹਨਾਂ ਦਾ ਨਾਂ ਹੈ ਤਰਲੋਕ ਸਿੰਘ son of ਰੇਸ਼ਮ ਸਿੰਘ ਪਾਲ ਸਿੰਘ son of ਸੁਖਵਿੰਦਰ ਸਿੰਘ ਗੁਰਪ੍ਰੀ ਸਿੰਘ ਐਲੀਸ ਗੋਪੀ ਪੁੱਤਰ ਗੁਰਦੀਪ ਸਿੰਘ ਇਹ ਸਾਰੇ ਪਿੰਡ ਚੱਕ ਹੀਰਾ ਸਿੰਘ ਵਾਲਾ ਜ਼ਿਲ੍ਹਾ ਹਨੂਮਾਨਗੜ੍ਹ ਰਾਜਸਥਾਨ ਦੇ ਰਹਿਣ ਵਾਲੇ ਆ ਤੇ ਜਗਨਦੀਪ ਸਿੰਘ ਉਤਰ ਕੌਰ ਸਿੰਘ ਸਵਰਨ ਸਿੰਘ ਪੁੱਤਰ ਜਤਿੰਦਰ ਸਿੰਘ ਵਾਸੀ ਸੁਨਾਰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਇਹ ਪੰਜੇ ਵਿਅਕਤੀ ਉਸ ਕੱਚੀ ਪਟੜੀ ਤੇ ਚੁਗਾਵਾਂ ਦੀ ਖੜੇ ਸੀ ਤਾਂ ਸਾਡੀ ਪਾਰਟੀ ਨੇ ਤੁਰੰਤ ਐਕਸ਼ਨ ਲੈਂਦੇ ਰੇਡ ਕੀਤਾ ਰੇਡ ਕਰਕੇ ਇਹਨਾਂ ਪੰਜਾਂ ਵਿਅਕਤੀਆਂ ਨੂੰ ਕਾਬੂ ਕਰ ਲਿਆ ਕਾਬੂ ਕਰਕੇ ਕਾਰ ਦੇ ਗিয়ার ਬਾਕਸ ਦੇ ਕੋਲੋਂ 1 ਕਿਲੋ 500 ਗ੍ਰਾਮ ਅਫੀਮ ਬਰਾਮਦ ਕੀਤੀ ਅਤੇ ਉਹਨਾਂ ਦੇ ਉੱਤੇ ਮੁਕੱਦਮਾ ਨੰਬਰ 133 ਮਿਤੀ 4/12 24 ਅਧੀਨ ਧਾਰਾ 18 65 ਥਾਣਾ ਮਹਿਣਾ ਵਿਖੇ ਦਰਜ ਕੀਤਾ ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਜਾਣਕਾਰੀ ਹਾਸਲ ਕੀਤੀ ਜਾਊ ਕਿ ਇਹ ਅਫੀਮ ਕਿੱਥੋਂ ਲੈ ਕੇ ਆਉਂਦੇ ਆ ਤੇ ਇੱਥੇ ਮੋਗੇ ਜਾਂ ਮੋਗੇ ਤੋਂ ਇਲਾਵਾ ਪੰਜਾਬ ਦੇ ਹੋਰ ਕਿੱਥੇ-ਕਿੱਥੇ ਜਾ ਕੇ ਇਹ ਵੇਚਦੇ ਆ ਸਰ ਕੋਈ ਬਟਿਆ ਨਹੀਂ ਤੇ ਸਰੋਪੀ ਜਿਹੜੇ ਨੇ ਉਹ ਰਾਜਸਥਾਨ ਦੇ ਨੇ ਉਹ ਤਿੰਨ ਪੰਜਾਬ ਦੇ ਦੋ ਪੰਜਾਬ ਦੇ ਦੋ ਮੁੰਡਾ ਜੀ ਇਹਨਾਂ ਦੇ ਆਪਸੀ ਕੀ ਲੈਚਰ ਗਿਆ ਇਨੀਸ਼ੀਅਲੀ ਤਾਂ ਸਾਨੂੰ ਇੰਨਾ ਹੀ ਪਤਾ ਲੱਗਿਆ ਵੀ ਇਹ ਦੋ ਵਿਅਕਤੀ ਜਿਹੜੇ ਆ ਉਹਨਾਂ ਦੇ ਨਾਲ ਰਾਜਸਥਾਨ ਵਗੈਰਾ ਘੁੰਮਣ ਗਏ ਸੀ ਉੱਥੇ ਇਹਨਾਂ ਦੀ ਆਪਸ ਕੋਈ ਮਿੱਤਰਤਾ ਹੋ ਗਈ ਪਰ ਡੰਗਾਈ ਨਾਲ ਅਸੀਂ ਪੁਲਿਸ ਰਿਮਾਂਡ ਦੇ ਵਿੱਚ ਇਹਨਾਂ ਨੂੰ ਪੁੱਛਾਂਗੇ ਵੀ ਇਹਨਾਂ ਦਾ ਆਪਸ ਕਿਵੇਂ ਰਿਸ਼ਤਾ ਬਣਿਆ ਵੀ ਕਿਤੇ ਪਹਿਲਾਂ ਇਹ ਲੈਂ ਜਾਂਦੇ ਸੀ ਉੱਥੋਂ ਇਹਨਾਂ ਕੋਲੋਂ ਤੇ ਫਿਰ ਇਹ ਸਾਰੇ ਇਕੱਠੇ ਕਰਕੇ ਵੇਚਦੇ ਸੀ ਸਮਥਿੰਗ ਇਸੇ ਤਰ੍ਹਾਂ ਜਿਹੜਾ ਜੋ ਵੀ ਸਾਹਮਣੇ ਆਊ ਉਹਨੂੰ ਅਸੀਂ ਤੁਹਾਨੂੰ ਬਕਾਇਦਾ ਜਾਣਕਾਰੀ ਦੇ ਦੇ ਜਿਹੜੇ 2 ਵਜੇ ਪੰਜਾਬ ਦੇ ਨਾਲ ਉੱਪਰ ਸਮਾਂ ਕੋ ਮੌਕੇ ਜਿਹੜਾ ਦੱਸ ਹੈ ਇਹਨਾਂ ਤੇ ਫਿਲਹਾਲ ਸਿਰਫ ਜਗਨਦੀਪ ਸਿੰਘ ਜਿਹੜਾ ਵਾਸੀ ਹੁਸਨਾਰ ਥਾਣਾ ਆਪਣਾ ਥਾਣਾ ਗਿੱਦੜਵਾਜ ਜਿਹੜਾ ਮੁਕਸਰ ਸਾਹਿਬ ਹੈ ਉਹਦੇ ਉੱਤੇ ਇੱਕ ਮੁਕੱਦਮਾ ਦਰਜਾ ਮੁਕੱਦਮਾ ਨੰਬਰ 75 ਮਿਤੀ 24/7/24 22B 2761 276185 ਐਨਡੀਪੀਐਸ ਐਕਟ ਥਾਣਾ ਕਬਰਵਾਲਾ ਡਿਸਟ੍ਰਿਕਟ ਸ਼੍ਰੀਮਕਸਰ ਸਾਹਿਬ ਬਾਕੀ ਚਾਰਾਂ ਤੇ ਕੋਈ ਮੁਕੱਦਮਾ ਦਰਜ ਨਹੀਂ ਜੀ ਸਾਹਿਬ ਇਹ ਪਹਿਲਾਂ ਵੀ ਮੌਜੂ ਦੇ ਚ ਸਪਲਾਈ ਦੇ ਨਾਲ ਚੁੱਕੇ ਆ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਵੀ ਇਹ ਸਾਨੂੰ ਇਹਨਾਂ ਦਾ ਪੁਲਿਸ ਰਿਪੋਰਟ ਲੈ ਕੇ ਬਕਾਇਦਾ ਅਸੀਂ ਪੂਰੀ ਤਫਸੀਲ ਦੇ ਵਿੱਚ ਜਾਣਕਾਰੀ ਹਾਸਲ ਕਰਾਂਗੇ